ਪਹਿਲਾਂ ਇਹ ਦੱਸੋ, ਤੁਸੀਂ ਟਿੱਪਣੀ ਬਾਅਦ ਚ ਕਰ ਲਿਓ, ਪਹਿਲਾਂ ਇਹ ਦੱਸੋ Gurmat ਦੀ ਤੁਹਾਨੂੰ ਸੋਝੀ ਦੱਸੀ ਕਿਹਨੇ ਹੈ, ਪੜ੍ਹੀ ਕਿਹਦੋਂ ਹੈ ਤੁਸੀਂ? ਕਿਸੇ ਨੂੰ Gurmat ਦਾ ਪਤਾ ਹੀ ਨਹੀਂ, ਲਿਖੀ ਹੋਈ ਹੈ ਅਲੱਗ ਗੱਲ ਹੈ, ਲਿਖੀ ਹੋਈ ਹੈ Gurbani ਚ ਪਈ ਹੈ ਅਲੱਗ ਗੱਲ ਹੈ। ਤੁਹਾਨੂੰ ਸਮਝਾਓ ਯਾਰ, ਤੁਸੀਂ ਬੈਠ ਕੇ ਪਹਿਲਾਂ ਇਹ ਸਮਝਾ ਦਿਓ ਸਾਨੂੰ, ਫਿਰ ਤੁਹਾਡੀ ਗੱਲ ਅਸੀਂ ਸੁਣ ਲਾਂਗੇ। ਪਹਿਲਾਂ Gurmat ਸਮਝਾ ਦਿਓ ਕੀ ਹੈ। ਉਹ ਰੌਲਾ ਪਾਈ ਜਾ ਨਾ ਊੜੇ ਆੜੇ ਦਾ ਤੁਹਾਨੂੰ ਪਤਾ ਨਹੀਂ, ਕੀ ਫਾਇਦਾ ਰੌਲਾ ਪਾਉਣ ਦਾ? ਕੀ ਸੇਵਾ ਕਰ ਰਹੇ ਹੋ ਤੁਸੀਂ Sikhi ਦੀ? ਜੋ ਕੁਝ ਤੁਸੀਂ ਕਰ ਰਹੇ ਹੋ ਸਾਨੂੰ ਪਤਾ ਹੈ ਕੀ ਕਰ ਰਹੇ ਹੋ। ਅਸੀਂ ਬਹੁਤ ਗਾਹਾਂ ਖੜੇ ਹਾਂ ਤੁਹਾਡੇ ਨੂੰ, 50 ਸਾਲ ਦੇ ਗਾਹਾਂ ਖੜੇ ਹਾਂ ਇਹਨਾਂ ਲੋਕਾਂ ਦੇ। 50 ਸਾਲ ਦਾ ਪਤਾ ਹੈ ਵੀ ਕੀ ਕਰ ਰਹੇ ਨੇ, ਪਹਿਲਾਂ ਵੀ ਇਹੋ ਜਿਹੇ ਹੀ ਕਰਦੇ ਤੇ ਉਹ ਸਫ਼ਰ ਤੈਅ ਹੋ ਚੁੱਕਿਆ। ਉਹ ਗੱਲਾਂ ਦੇ ਮਸਲੇ ਜਿਹੜੇ ਸੀ ਨਾ 50 ਸਾਲ ਪਹਿਲਾਂ ਸਾਨੂੰ ਨਹੀਂ ਸੀ ਪਤਾ, ਉਹ ਮਸਲੇ ਹੁਣ ਹੱਲ ਹੋ ਚੁੱਕੇ। ਹਾਂ ਚੰਗਾ, ਜੇ ਕੋਈ ਤਿਆਰੀ ਕਰਦਾ ਭਲਵਾਨ, ਕਾਹਦੀ ਤਿਆਰੀ ਕਰਦਾ ਭਲਵਾਨੀ ਦੀ, ਤਾਂ ਛਿੰਝ ਕੋਈ ਹੋਣੀ ਚਾਹੀਦੀ ਹੈ, ਤਾਂ ਹੀ ਉਹਦਾ ਪਤਾ ਲੱਗੂਗਾ। ਸਾਨੂੰ ਤਾਂ ਬਿੱਲੀ ਦੇ ਭਾਗਾਂ ਨੂੰ ਛਿੱਕਾ ਟੁੱਟਿਆ ਤੁਸੀਂ ਬੋਲੇ ਹੋ, ਉਹ ਜੇ ਕੋਈ ਸ਼ਿਕਾਰ ਨਿਕਲੂਗਾ ਸ਼ਿਕਾਰੀ ਦਾ ਤਾਂ ਹੀ ਪਤਾ ਲੱਗੂ, ਕੁੱਤੇ ਦਾ, ਫੜਨ ਵਾਲੇ ਦਾ। ਜੇ ਸ਼ੇਰ ਨਹੀਂ ਨਿਕਲੂ ਸ਼ਿਕਾਰੀ ਦਾ ਕੀ ਪਤਾ, ਪੂਰੇ ਸ਼ੇਰ ਨਿਕਲਿਆ, ਸ਼ੇਰ ਦਾ ਸ਼ਿਕਾਰ ਕਰਨ ਚੱਲਿਆ, ਜੇ ਸ਼ੇਰ ਮਿਲਿਆ ਹੀ ਨਾ, ਸ਼ਿਕਾਰੀ ਦਾ ਟੈਸਟ ਕਿਵੇਂ ਹੋ ਜਾਊਗਾ? ਜਿਹਨੇ ਆਪਣੀ ਬੰਦੂਕ ਟੈਸਟ ਕਰਨੀ ਹੈ, ਆਪਣੀ ਤਲਵਾਰ ਟੈਸਟ ਕਰਨੀ ਹੈ, ਆਪਣਾ ਹੌਸਲਾ ਟੈਸਟ ਕਰਨਾ, ਆਪਣੀ ਤਾਕਤ ਟੈਸਟ ਕਰਨੀ ਹੈ, ਉਹ ਟੈਸਟ ਕਿਵੇਂ ਕਰੂਗਾ? ਇਹ ਤਾਂ ਤੁਸੀਂ ਤਾਂ ਪੈਦਾ ਹੋਏ ਹੋਏ ਹੋ, ਹੋਰੇ ਤਲਵਾਰਾਂ ਟੈਸਟ ਹੋਣੀਆਂ ਤੁਹਾਡੇ ਤੇ। ਜਿਵੇਂ ਰਾਖਸ਼ਾਂ ਦੇ ਚੰਡੀ ਦੇ ਟੈਸਟ ਹੋਏ ਨੇ ਨਾ ਪਿੱਛੇ ਦੱਸਿਆ, ਉਹ ਤੁਸੀਂ ਤਾਂ ਉਹਦੇ ਵਾਸਤੇ ਬਲੀ ਦੇ ਬੱਕਰੇ ਹੋ, ਤੁਸੀਂ ਕੁਝ ਨਹੀਂ ਹੋ। ਇਹਦਾ ਬਲੀ ਦੇ ਬੱਕਰੇ ਨੇ ਸਾਰੇ, ਇਹਨਾਂ ਕੋਲ ਕੀ ਆ ਵਿਚਾਰਿਆਂ ਕੋਲ? ਇਹਨਾਂ ਦੇ ਪਿੱਛੇ ਹੋਰੇ ਸ਼ਕਤੀਆਂ ਕੰਮ ਕਰਦੀਆਂ ਨੇ, ਜਾਂ ਮੱਤ ਮਾਰਦਾ ਉਹ ਗਿੱਦੜ ਦੀ ਕਹਿੰਦੇ ਮੌਤ ਆਉਂਦੀ ਆ ਨਾ, ਪਿੰਡ ਵੱਲ ਨੂੰ ਚਲੇ ਜਾਂਦਾ। ਪਿੰਡ ਵੱਲ ਨੂੰ ਕਿਉਂ ਜਾਂਦਾ? ਮੱਤ ਜੋ ਮਾਰਤੀ ਇਹਨਾਂ ਦੀ, ਮੱਤ ਮਾਰੀ ਆ ਪਰਮੇਸ਼ਰ ਨੇ। ਨਾ ਇਹ ਬੋਲਦੇ, ਨਾ ਸਾਨੂੰ ਟਾਈਮ ਮਿਲਦਾ ਇਹਨਾਂ ਨੂੰ, ਨਾ ਸਾਨੂੰ ਆ ਕਹਿਣ ਦਾ, ਸਭ ਕੁਝ ਕਹਿਣ ਦਾ ਟਾਈਮ ਮਿਲਦਾ। ਸਾਡੇ ਵਾਸਤੇ ਤਾਂ ਬਹਾਨਾ ਬਣੇ ਨੇ ਦੱਸਣ ਦਾ ਵੀ ਸੱਚ ਕੀ ਹੈ। ਅਕਾਲ ਤਖਤ ਦੀ ਲੋੜ ਹੈ ਹੁਣ ਸੱਚ ਦੀ, ਦੁਨੀਆ ਦੀ ਲੋੜ ਬਣ ਗਈ ਜੇ ਬੋਲੇ। ਇਹ ਤਾਂ ਉਹੀ ਰਾਖਸ਼ ਨੇ ਜਿਹਨਾਂ ਦੀ ਲੜਾਈ ਹੈ, ਜਿਹੜੇ ਦੇਵਤਿਆਂ ਦੇ ਚੜ੍ਹ ਕੇ ਆਉਂਦੇ ਹੁੰਦੇ ਨੇ ਨਾ, ਫਿਰ ਖੁੰਬ ਠਪਾ ਲੈਂਦੇ ਨੇ, ਤਾਂ ਉਹ ਨੇ, ਇਹ ਕੁਝ ਨਹੀਂ ਆਣ ਹੋਰ। ਇਹਨਾਂ ਤੇ ਕਾਹਦਾ ਖਤਰਾ? ਇਹ ਤਾਂ ਚਾਹੀਦੇ ਹੀ, ਤੇ ਇਹਨਾਂ ਦੀ ਵੀ ਲੋੜ ਹੈ ਸੀ। ਜੇ ਫਜੀਦਾ ਨਾ ਹੁੰਦਾ ਤਾਂ ਸਾਹਿਬਜ਼ਾਦਿਆਂ ਦਾ ਵੀ ਅੱਜ ਨਾਂ ਨਾ ਹੁੰਦਾ।
ਜੇ ਵਜੀਦਾ ਨਾ ਹੁੰਦਾ ਸਰਹੰਦ ਵਾਲਾ, ਜਾਂ ਸੁੱਚਾ ਨੰਦ ਨਾ ਹੁੰਦਾ, ਤਾਂ ਸਾਹਿਬਜ਼ਾਦਿਆਂ ਦਾ ਵੀ ਨਾਂ ਨਾ ਹੁੰਦਾ ਅੱਜ। ਕਿਉਂ ਉਹਨਾਂ ਨੇ ਬਰੀ ਕਰ ਦੇਣੇ? ਤੇ ਆਹ ਗੱਲ ਬਣੀ ਹੁੰਦੀ ਸੀ ਜਿਹੜੀ ਅੱਜ ਬਣਦੀ ਹੈ, ਇਹ ਤਾਂ ਬਣੀ ਹੋਣੀ ਸੀ। ਉਹ ਕ੍ਰੈਡਿਟ ਜਿਹੜਾ ਅੱਜ ਆਵੇ ਨਹੀਂ ਸੀ ਮਿਲਣਾ, ਇਹ ਨਹੀਂ ਸੀ ਨਾ। ਬਸ ਇਹ ਤਾਂ ਉਹ ਬਹਾਨਾ ਹੈ, ਇਹ ਤਾਂ ਬਹਾਨਾ ਹੈ। ਉਹਦਾ ਬਹਾਨਾ ਪੈਦਾ ਕੀਤਾ ਸੀ ਸੁੱਚਾ ਨੰਦ। ਉਹ ਰਿਕਾਰਡ ਜਿਹੜਾ ਬਣਨਾ ਸੀ ਤਾਂ ਹੀ ਬਣਨਾ ਸੀ। ਇਹ ਰਿਕਾਰਡ ਬਣਿਆ ਇੱਕ ਬਹੁਤ ਬੜਾ, ਛੋਟਾ ਰਿਕਾਰਡ ਨਹੀਂ ਹੈਗਾ ਹੈ ਇੱਕ। Truth ਦੀਆਂ ਤਾਂ ਗੱਲਾਂ ਨੇ ਅਸੀਂ ਸੁਣੀਆਂ ਹੋਈਆਂ, ਉਹਦਾ ਬਚਾਇਆ ਗਾ ਪਰਮੇਸ਼ਰ ਨੇ। ਐਨੀ ਛੋਟੀ ਅਵਸਥਾ 'ਚ ਕੋਈ ਕੁਰਬਾਨੀ ਹੈ ਹੀ ਨਹੀਂ ਇਸ ਤਰ੍ਹਾਂ ਦੀ। ਇਹ ਹਕੀਕਤ ਰਹਿੰਦੀ ਸੀ, ਉਹ ਵੀ ਹੋਰ ਕਿਸਮ ਦੀ ਸੀ, ਇਹ ਜਿਹੀ ਨਹੀਂ ਸੀ ਹਕੀਕਤ ਰਹਿੰਦੀ। ਉਹਨੂੰ ਤਾਂ ਛੱਡਿਆ ਹੀ ਨਹੀਂ ਅਗਲਿਆਂ ਨੇ, ਫਤਵਾ ਦੇ ਦਿੱਤਾ ਨਾ। ਉਹ ਤਾਂ ਕਹਿ ਬੈਠਿਆ ਸੀ ਬੱਚੇ ਵਾਂਗੂ ਗੱਲ, ਉਹ ਹੋਰ ਗੱਲ ਸੀ। ਇਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਸਿੱਖ ਕਹਿੰਦੇ Sikhi ਦਾ ਪ੍ਰਚਾਰ ਕਰਾਂਗੇ। ਅਖੇ ਉਵੇਂ ਕਰੋਗੇ ਜਿਵੇਂ ਤੁਹਾਡਾ ਪਿਤਾ ਕਰਦਾ ਸੀ? ਹਾਂ ਉਵੇਂ ਕਰਾਂਗੇ। ਕਹਿੰਦੇ ਲੈ ਲਓ ਸਵਾਦ, ਹੁਣ ਛੱਡ ਦਿਓ ਇਹਨਾਂ ਨੂੰ। ਇਹ ਗੱਲ ਹੋਰ ਹੋਰ ਤਾਂ ਸੁੱਚਾ ਨੰਦ ਨੇ ਕਹਿਣਾ ਨਹੀਂ ਤਾਂ ਉਹ ਤਾਂ ਛੱਡਣ ਨੂੰ ਤਿਆਰ ਤੇ। ਉਹ ਤਾਂ ਕਹਿੰਦਾ ਕੋਈ ਕੇਸ ਨਹੀਂ ਬਣਦਾ, ਇਹਦਾ ਕਸੂਰ ਕੋਈ ਨਹੀਂ। ਕੀ ਕਸੂਰ ਸੀ? ਜਦੋਂ ਕਹਿੰਦੇ ਅਸੀਂ ਤਾਂ ਐਵੇਂ ਕਰਾਂਗੇ, ਸਾਨੂੰ ਕੋਈ ਭੈ ਨਹੀਂ ਹੈਗੀ ਵੀ ਅਸੀਂ ਕਹਿ ਦਈਏ ਅੱਜ ਕਹਿ ਦਈਏ ਨਹੀਂ ਕਰਾਂਗੇ, ਕੱਲ੍ਹ ਨੂੰ ਅਸੀਂ ਕਰੀਏ। ਤੁਸੀਂ ਛੱਡੋ ਨਾ ਛੱਡੋ, ਸਾਡਾ ਕੰਮ, ਸਾਨੂੰ ਇਸ ਲਾਈਨ ਤੋਂ ਕੋਈ ਹਟਾ ਨਹੀਂ ਸਕਦਾ। ਇਹ ਗੱਲ ਹੋਰ ਹੋਰ। ਹਾਂਜੀ,
ਕਈ ਸਿਮਰਤ ਸ਼ਾਸਤਰ ਉਚਰੰਤ ਵੇਦ।
ਕਈ ਸਿਮਰਤ ਸ਼ਾਸਤਰ ਉਚਰੰਤ ਵੇਦ, ਕਈ ਸਿਮਰਤ ਸ਼ਾਸਤਰ ਪੜ੍ਹੀ ਜਾਂਦੇ ਨੇ, ਕੋਈ ਵੇਦ ਪੜ੍ਹੀ ਜਾਂਦੇ ਨੇ। ਉਚਰੰਤ ਤੇ ਆਇਆ ਤੇ ਵਿਚਾਰ ਨਹੀਂ ਆਇਆ ਹੋਇਆ। ਦੇਖੋ ਵੇਦ ਵਿਚਾਰਿਆ ਨਹੀਂ ਕਿਸੇ ਨੇ। ਜਿਵੇਂ ਬਾਣੀ ਅਸੀਂ ਪੜ੍ਹਦੇ ਹਾਂ, ਪੜ੍ਹੀ ਜਾਣਾ ਹੋਰ ਗੱਲ ਹੈ, ਵਿਚਾਰਨਾ ਹੋਰ ਗੱਲ ਹੈ। ਆ ਚੱਲਦੇ ਨਾ ਪਾਠ ਲੜੀਵਾਰ ਸਾਧਾਂ ਦੇ ਡੇਰਿਆਂ ਤੇ, ਸਾਡੇ ਵੀ ਚੱਲਦੇ ਨੇ ਗੁਰਦੁਆਰਿਆਂ 'ਚ। ਇਹ ਉਚਰੰਤ ਵੇਦ ਹੈ ਬਸ। ਪੜ੍ਹਦੇ ਤਾਂ ਹੈ ਉਹ, ਉਚਾਰਦੇ, ਪੜ੍ਹਨ ਨੂੰ ਉਚਾਰਨਾ ਹੀ ਕਹਿੰਦੇ ਨੇ। ਪੜ੍ਹਨਾ ਹੋਰ ਗੱਲ ਹੈ, ਉਚਾਰਨਾ ਵੀ।
ਜੇ ਪੜ੍ਹੀਏ, ਚੁੱਪ ਕਰਕੇ ਪੜ੍ਹੀਏ ਤਾਂ ਵੀ ਸਮਝ ਆਉਂਦੀ ਹੈ। ਪੜ੍ਹਨ ਦੇ ਨਾਲ ਅਸਰ ਵੀ ਪੈਣਾ ਚਾਹੀਦਾ, ਉਚਾਰਨ ਨਾਲ ਅਸਰ ਨਹੀਂ ਪੈਂਦਾ ਹੁੰਦਾ। ਉਚਾਰਨ ਤਾਂ ਅਸੀਂ ਅੰਗਰੇਜ਼ੀ ਦਾ ਅਖਬਾਰ ਪੜ੍ਹ ਸਕਦੇ ਹਾਂ, ਸਮਝ ਆਵੇ ਚਾਹੇ ਨਾ ਆਵੇ। ਬੇਸਮਝੀ ਨਾਲ ਪੜ੍ਹਨਾ ਉਚਾਰਨ ਹੁੰਦਾ। ਸਮਝਣ ਵਾਸਤੇ ਨਹੀਂ ਪੜ੍ਹਨਾ, ਪੜ੍ਹੀਦਾ ਹੁੰਦਾ ਸਮਝਣ ਵਾਸਤੇ। ਨਿਆਣੇ ਪੜ੍ਹਨ ਭੇਜਦੇ ਹਾਂ ਅਸੀਂ, ਕਾਹਦੇ ਵਾਸਤੇ ਭੇਜਦੇ ਹਾਂ?
ਸਮਝਣ ਵਾਸਤੇ।
ਉਹਨੂੰ ਉਚਾਰਨ ਨਹੀਂ ਕਹਿੰਦੇ, ਉਹਨੂੰ ਪੜ੍ਹਨੋਂ ਕਹਿੰਦੇ ਤਾਂ ਹੀ ਅਸੀਂ ਪੜ੍ਹਨ ਵਾਸਤੇ ਭੇਜਦੇ ਹਾਂ। ਰੋਜ਼ ਪੜ੍ਹ ਕੇ ਆਉਂਦੇ ਨੇ, ਕੋਈ ਲੈ ਕੇ ਆਉਂਦੇ ਨੇ ਘਰ ਨੂੰ ਗਿਆਨ। ਜੇ ਰੋਜ਼ ਕੁਝ ਮਿਲਦਾ ਤਾਂ ਪੜ੍ਹ ਰਿਹਾ, ਜੇ ਕੁਝ ਮਿਲ ਨਹੀਂ ਰਿਹਾ ਫਿਰ ਉਚਾਰਨ ਕਰਕੇ ਆ ਜਾਂਦਾ। ਜੇ ਦੋ ਚਾਰ ਅੱਖਰਾਂ ਦਾ ਗਿਆਨ ਲੈ ਕੇ ਆ ਜਾਂਦਾ, ਕੁਝ ਮਾੜੀ ਮੋਟੀ ਇੱਕ ਦੋ ਪੰਕਤੀਆਂ ਦੀ ਸੋਝੀ ਲੈ ਕੇ ਆ ਜਾਂਦਾ, ਤਾਂ ਵੀ ਸਮਝੋ ਉਹ ਪੜ੍ਹ ਗਿਆ, ਪੜ੍ਹਿਆ ਹੋਇਆ ਹੀ, ਪੜ੍ਹਦਾ ਹੀ ਹੈ। ਜਾਂ ਪੜ੍ਹਦਾ ਪਾਠ ਕਰਦਾ ਇੱਕ ਦੋ ਚਾਰ ਪੰਕਤੀਆਂ ਦਾ, ਤਾਂ ਉਹਨੂੰ ਪਤਾ ਲੱਗੇ ਵੀ ਆਹ ਕੀ ਕਿਹਾ ਹੋਇਆ, ਆਹ ਕੀ ਕਿਹਾ ਹੋਇਆ, ਸ਼ੱਕ ਪਵੇ, ਫਿਰ ਉਹ ਪੜ੍ਹਿਆ ਉਹਨੇ। ਨਹੀਂ ਉਚਾਰਨ ਨਹੀਂ ਕੀਤਾ, ਬਸ ਮੂੰਹ ਮੂੰਹ 'ਚ ਰਿਹਾ, ਥੱਲੇ ਨਹੀਂ ਅਸਰ ਪਿਆ ਉਹਦਾ। ਇਹ ਫਰਕ ਰਹਿੰਦਾ।
ਕਈ ਕੋ
ਉਹਦਾ ਪੜ੍ਹ ਪੜ੍ਹ ਗੱਡੀ ਲੱਦੀ ਵੀ ਕਿਹਾ ਹੋਇਆ ਵੀ ਲਗਾਤਾਰ ਪੜ੍ਹੀਓ ਜਾਣਾ, ਪੜ੍ਹੀਓ ਜਾਣਾ, ਗੱਡੇ ਲੱਦੀ ਜਾਣੇ। ਕਿਤਾਬਾਂ ਡਿਫਰੈਂਟ ਕਿਸਮ ਦੀਆਂ ਕਿਤਾਬਾਂ ਦੀ ਗੱਲ ਹੈ, ਉੱਥੇ ਗੱਡੀ ਲੱਦੀਏ। ਇੱਕੋ ਇੱਕੋ ਅਸੀਂ ਇੱਕੋ ਬਾਣੀ ਨੂੰ ਪੜ੍ਹਦੇ ਹਾਂ, ਇੱਥੇ ਗੱਡੇ ਲੱਦਣ ਵਾਲੀ ਗੱਲ ਨਹੀਂ ਇਹਨੂੰ ਕਹਿ ਸਕਦੇ ਅਸੀਂ। ਉੱਥੇ ਵੇਦ ਪੜ੍ਹੇ ਪੜ੍ਹ ਪੰਡਿਤ ਮੂਏ, ਗੱਡੇ ਲੱਦੀਏ ਨਹੀਂ ਆਈ ਉੱਥੇ ਗੱਲ। ਪੜ੍ਹਦੇ ਹਾਂ ਸਮਝਣ ਵਾਸਤੇ ਨਹੀਂ ਪੜ੍ਹਦੇ। ਡਿਫਰੈਂਟ ਕਿਸਮ ਦੇ ਗ੍ਰੰਥ ਪੜ੍ਹਨੇ, ਉਹ ਗੱਡੇ ਲੱਦਣ ਵਾਲੀ ਗੱਲ ਹੈ। ਜਿਵੇਂ ਯੂਨੀਵਰਸਿਟੀਆਂ ਵਾਲੇ ਪੜ੍ਹਦੇ ਨੇ, ਕਿਤਾਬਾਂ ਲਿਖਦੀਆਂ 60 60, ਗਿਆਨ ਕੀ ਹੈ, ਡੱਕੇ ਦਾ ਵੀ ਨਹੀਂ ਹੈ। Gurmat 50 50 ਕਿਤਾਬਾਂ ਲਿਖੀ ਬੈਠੇ ਨੇ, ਗਿਆਨ ਕੁਝ ਵੀ ਨਹੀਂ ਹੈ। ਇਹਨਾਂ ਨੇ ਲਿਖੀਆਂ ਨੇ, ਆਪਣੇ ਨੇ ਮੁਸਕੀਨ ਨੇ ਵੀ ਲਿਖੀਆਂ ਨੇ, ਆ ਜਿਹੜਾ ਸੀ ਆਪਣੇ ਟੀਕਾ ਕੀਤਾ ਸਾਹਿਬ ਸਾਨੂੰ ਵੀ ਲਿਖੀਆਂ ਨੇ ਕਿੰਨੀਆਂ ਕਿਤਾਬਾਂ, ਸਾਰੀ ਹੈ ਹਿੰਦੂ ਮਤ। ਪੁੰਨ ਪਾਪ ਨੂੰ ਉਵੇਂ ਮੰਨੀ ਜਾਂਦਾ, ਪੁੰਨ ਪਾਪ ਵੀ ਉਹਨਾਂ ਵਾਲਾ ਮੰਨੀ ਜਾਂਦਾ, ਨਿਰਗੁਣ ਸਰਗੁਣ ਵੀ ਉਹਨਾਂ ਵਾਲਾ ਮੰਨੀ ਜਾਂਦਾ, ਚਾਰੇ ਯੁੱਗ ਵੀ ਹਿੰਦੂ ਵਾਲੇ ਮੰਨੀ ਜਾਂਦਾ। ਸਮਝਿਆ ਨਹੀਂ? ਸਾਰਾ ਕੁਝ ਉਹਨਾਂ ਵਾਲਾ। ਅੱਛਾ, ਮਾਂ ਬਾਪ ਵੀ ਉਹੋ ਜਿਹਾ ਹੀ ਮੰਨੀ ਜਾਂਦਾ। ਯਾਨੀ Gurmat ਵਾਲੀ ਉਹਦੇ ਲਾਈਨ ਤੇ ਆਇਆ ਹੀ ਨਹੀਂ ਹੈ, ਪਟੜੀ ਤੇ ਕਿਤੇ ਵੀ ਨਹੀਂ ਆਇਆ। ਅਸਲ ਦੇ ਵਿੱਚ ਉਹਨੇ ਟੀਕਾ ਨਹੀਂ ਕੀਤਾ, ਟੀਕਾ ਤਾਂ ਉਹਨੇ ਨਕਲ ਕੀਤੀ ਹੈ, ਟੀਕਾ ਨਹੀਂ ਕੀਤਾ ਉਹਨੇ, ਕਿਸੇ ਨੇ ਵੀ ਨਹੀਂ ਕੀਤਾ ਟੀਕਾ। ਟੀਕਾ ਫਰੀਦਕੋਟ ਵਾਲੇ ਨੇ ਕੀਤਾ, ਤਾਰਾ ਸਿੰਘ ਨਰੋਤਮ ਨੇ, ਬਾਕੀ ਤਾਂ ਉਹਦੀ ਕਾਪੀ ਹੈ ਸਭ ਕੀਤੀ ਹੈ।
ਕਈ ਕੋਕ ਕਾਬ ਕਥਤ ਕਤੇਬ।
ਕਈ ਕੋਕ ਕਾਬ ਕਥਤ ਕਤੇਬ, ਦੇਖੋ ਵੇਦ ਤੇ ਬਾਅਦ ਕੋਕ ਆ ਜਾਂਦਾ ਜਦੇ। ਕਈ ਸਿਮਰਤ
ਕਈ ਸਿਮਰਤ ਸ਼ਾਸਤਰ ਉਚਰੰਤ ਵੇਦ।
ਉਚਰੰਤ ਵੇਦ, ਵੇਦ ਆਇਆ ਨਾ ਵਿੱਚ ਬਾਅਦ ਚ, ਆਦੇ ਨਾਲ ਕੋਕ ਕਾਬ ਆ ਗਿਆ।
ਕਈ ਕੋਕ ਕਾਬ ਕਥਤ ਕਤੇਬ।
ਵੇਦ ਦੇ ਮੁਕਾਬਲੇ ਦੀ ਚੀਜ਼ ਹੈ ਕੋਕ ਕਾਬ।